ਖੁਸ਼ੀ ਦੀ ਗੱਲ ਆ ਜੀ, ਸਾਡੇ ਇਹ ਮੈਂ ਬਤੌਰ ਐਂਟੀ ਟੈਰਰਿਸਟ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਅਤੇ ਸਾਡੀ ਪੂਰੀ ਜਿੰਨੀ ਵੀ ਟੀਮ ਹੈਗੀ ਆ, ਸਾਰੀ ਟੀਮ ਦੇ ਵਿੱਚ ਇਸ ਚੀਜ਼ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸਾਡੇ ਨਾਲ ਅੱਜ ਉਹ ਸੁਪਰ ਕੋਪ ਨਾਲ ਜੁੜੇ ਨੇ, ਜੁਆਇਨ ਹੋਏ ਨੇ, ਜਿਨ੍ਹਾਂ ਦਾ ਐਂਟੀ ਟੈਰਰਿਸਟ, ਕਿਉਂਕਿ ਪੁਲਿਸ ਦੇ ਵਿੱਚ ਵੀ ਇਹਨਾਂ ਨੇ ਅੱਤਵਾਦ ਦੇ ਖਿਲਾਫ ਇੱਕ ਬਹੁਤ ਵੱਡੀ ਲੜਾਈ ਲੜੀ ਆ। ਇਹ ਉਸ ਬਹੁਤ ਵੱਡੇ ਲੰਬੇ ਚੌੜੇ ਤਜਰਬੇ ਨਾਲ ਸਾਡੇ ਦੇ ਵਿੱਚ ਆਏ ਨੇ। ਉਹ ਤਜਰਬਾ ਸਾਡੇ ਇਸ ਫਰੰਟ ਨੂੰ ਹੋਰ ਉੱਚੀਆਂ ਬੁਲੰਦੀਆਂ ਦੇ ਉੱਤੇ ਲੈ ਕੇ ਜਾਏਗਾ।
ਤਜਰਬੇਕਾਰ ਲੋਕ ਤਾਂ ਤੁਹਾਡੇ ਨਾਲ ਜੁੜ ਰਹੇ ਨੇ, ਲੇਕਿਨ ਯੂਥ ਥੋੜ੍ਹਾ ਘੱਟ ਦਿਖਦਾ ਹੈਗਾ। ਉਹਨੂੰ ਅਵੇਅਰ ਕਰਨ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ?
ਦੇਖੋ, ਅਸੀਂ ਯੂਥ ਨੂੰ ਵੀ ਅਵੇਅਰ ਕਰਨ ਦੇ ਵਿੱਚ ਲੱਗੇ ਹੋਏ ਹਾਂ। ਸਾਡੀਆਂ ਟੀਮਸ ਹੈਗੀਆਂ ਨੇ ਜੋ ਸ਼ਹਿਰ ਸ਼ਹਿਰ, ਪਿੰਡ ਪਿੰਡ, ਗਲੀ ਗਲੀ ਜਾ ਕੇ ਯੂਥ ਨੂੰ ਸਮਝਾਉਂਦੀਆਂ ਨੇ ਉਹਨਾਂ ਦੇ ਰਾਈਟਸ। ਬੇਸਿਕਲੀ ਤਾਂ ਅਸੀਂ ਜੋ ਕੌਂਸਟੀਟਿਊਸ਼ਨਲ ਸਾਡੇ ਰਾਈਟਸ ਨੇ, ਉਹਨਾਂ ਦੀ ਅਸੀਂ ਕੇਅਰ ਟੇਕ ਕਰਦੇ ਹਾਂ ਅਤੇ ਕਿਸੇ ਦਾ ਵੀ ਰਾਈਟ ਕਿਸੇ ਵੀ ਤਰੀਕੇ ਨਾਲ ਵੋਇਲੇਟ ਨਹੀਂ ਹੋਣਾ ਚਾਹੀਦਾ। ਜਦੋਂ ਅਸੀਂ ਸੈਮੀਨਾਰਸ ਵਗੈਰਾ ਲਗਾਉਂਦੇ ਹਾਂ, ਇਹ ਸਾਡੇ ਸ਼ਹਿਰਾਂ ਦੇ ਵਿੱਚ ਸੈਮੀਨਾਰ ਲੱਗਦੇ ਨੇ, ਤਾਂ ਯੂਥ ਨੂੰ ਪਤਾ ਚੱਲ ਜਾਂਦਾ ਵੀ ਹਾਂ, ਅਸੀਂ ਕਿਸ ਚੀਜ਼ ਦੇ ਉੱਤੇ ਮਤਲਬ ਸਾਡਾ ਕੰਮ ਹੋ ਰਿਹਾ ਜਾਂ ਤਾਂ ਉਹਨਾਂ ਨੂੰ ਕਿਸ ਗੱਲੋਂ ਅਵੇਅਰ ਹੋਣਾ ਚਾਹੀਦਾ।
ਐਡਵੋਕੇਟ ਸਾਹਿਬ, ਇਸ ਵੇਲੇ ਸੋਸ਼ਲ ਮੀਡੀਆ ਬਹੁਤ ਹਾਵੀ ਹੈ।
ਹਾਂਜੀ।
ਕਿਸੇ ਵੀ ਕੰਮ ਨੂੰ ਸੋਸ਼ਲ ਮੀਡੀਆ ਦੇ ਬਿਨਾਂ ਨਹੀਂ ਕੀਤਾ ਜਾਂਦਾ ਹੈਗਾ, ਚਾਹੇ ਪੋਲੀਟੀਕਲ ਹੈ, ਚਾਹੇ ਕੋਈ ਬਿਜ਼ਨਸ ਹੈ, ਚਾਹੇ ਕੋਈ ਸੰਸਥਾ ਚਲਾਉਣੀ ਹੈ।
ਠੀਕ ਹੈ। ਠੀਕ ਹੈ ਜੀ।
ਸੋਸ਼ਲ ਮੀਡੀਆ ਦੇ ਉੱਪਰ ਤੁਹਾਡਾ ਜਿਹੜਾ ਇਹ ਐਂਟੀ ਟੈਰਰਿਜ਼ਮ ਗਰੁੱਪ ਜਿਹੜਾ ਹੈਗਾ, ਉਹ ਕਿੰਨਾ ਕੁ ਐਕਟਿਵ ਹੈਗਾ? ਕਿਉਂਕਿ
ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਪ੍ਰਿੰਟਿੰਗ ਮੀਡੀਆ, ਅਸੀਂ ਉਹਦੇ ਉੱਤੇ ਕਾਫੀ ਐਕਟਿਵਲੀ ਕੰਮ ਕਰ ਰਹੇ ਹਾਂ। ਸਾਡੀ ਆਲਮੋਸਟ ਜਿੰਨੀ ਵੀ ਕਵਰੇਜ ਹੁੰਦੀ ਆ, ਪਟਿਆਲਾ ਸਮੇਤ ਬਾਕੀ ਪੰਜਾਬ ਦੇ ਸ਼ਹਿਰ, ਸਾਰੇ ਸ਼ਹਿਰਾਂ ਦੇ ਵਿੱਚ ਪੇਪਰ ਦੇ ਵਿੱਚ ਸਾਡੀਆਂ ਨਿਊਜ਼ਿਸ ਵਗੈਰਾ ਪਬਲਿਸ਼ ਹੁੰਦੀਆਂ ਰਹਿੰਦੀਆਂ ਨੇ, ਪ੍ਰੈਸ ਨੋਟ ਆਉਂਦੇ ਨੇ ਸਾਡੇ, ਅਤੇ ਇਲੈਕਟ੍ਰੋਨਿਕ ਮੀਡੀਆ ਵੀ ਸਾਨੂੰ ਅੱਛੀ ਕਵਰੇਜ ਦੇ ਰਿਹਾ।
ਠੀਕ ਹੈ।
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ, ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ। ਸੋ ਅੱਜ ਸ਼੍ਰੀ ਅਮਨ ਗਰਗ ਜੀ, ਸੀਨੀਅਰ ਐਡਵੋਕੇਟ, ਔਰ ਇਹਨਾਂ ਦੀ ਟੀਮ ਨੇ ਮੈਨੂੰ Anti Terrorist Front, All India Anti Terrorist Front ਵਿੱਚ ਬਤੌਰ ਸੀਨੀਅਰ ਮੀਤ ਪ੍ਰਧਾਨ ਜੁਆਇਨ ਕਰਾਇਆ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਵੀ ਹਾਂ ਅਤੇ ਰਿਣੀ ਵੀ ਹਾਂ, ਅਮਨ ਗਰਗ ਜੀ ਦਾ ਅਤੇ ਇਹਨਾਂ ਦੀ ਟੀਮ ਦਾ, ਜਿਹੜੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਇੱਥੇ ਚੱਲ ਕੇ ਆਏ ਨੇ। ਸਾਡੇ ਐਂਟੀ ਟੈਰਰਿਸਟ ਫਰੰਟ ਦੇ ਮੈਂਬਰ ਤੇ ਅਹੁਦੇਦਾਰ ਸਾਹਿਬਾਨ ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ ਤੇ ਪਟਿਆਲਾ ਤੋਂ ਵੱਡੀ ਗਿਣਤੀ 'ਚ ਇੱਥੇ ਮੇਰੀ ਅੱਜ ਜੁਆਇਨਿੰਗ ਤੇ ਆਏ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਹੈ ਸਾਰੇ ਆਲ ਇੰਡੀਆ ਐਂਟੀ ਟੈਰਰਿਸਟ ਫਰੰਟ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਫਰੰਟ ਲਈ ਤਨ ਮਨ ਧਨ ਨਾਲ ਸੇਵਾ ਕਰਾਂਗਾ। ਮੈਂ ਪਹਿਲਾਂ ਵੀ ਜਦੋਂ ਪੁਲਿਸ ਦੇ ਵਿੱਚ ਬਤੌਰ ਪੁਲਿਸ ਅਫਸਰ ਸੀ, ਡੀਐਸਪੀ ਸੀ, ਐਸਐਚਓ ਸੀ, ਮੈਂ ਐਂਟੀ ਟੈਰਰਿਸਟ ਫਰੰਟ 'ਤੇ ਬਹੁਤ ਜ਼ਿਆਦਾ ਕੰਮ ਕੀਤਾ। ਮੇਰੇ ਪਰਿਵਾਰ ਨੇ ਸ਼ਹੀਦੀਆਂ ਵੀ ਦਿੱਤੀਆਂ ਨੇ। ਟੈਰਰਿਸਟਾਂ ਨੇ ਜਦੋਂ ਮੈਂ ਪੁਲਿਸ 'ਚ ਸੀ, ਮੇਰੇ ਪਿੰਡ ਦੁਰਾਹਾ ਮੰਡੀ ਆ ਕੇ ਮੇਰੇ ਭਰਾ ਕ੍ਰਿਸ਼ਨ ਕੁਮਾਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ ਔਰ ਮੇਰੇ ਮਾਮਾ ਜੀ ਸ਼੍ਰੀ ਸੇਠ ਧਨਪਤ ਰਾਏ ਦੇ ਵੀ ਗੋਲੀਆਂ ਮਾਰ ਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਸੀ। ਮੇਰੇ ਪਿਤਾ ਜੀ ਵੀ ਔਨ ਡਿਊਟੀ ਸ਼ਹੀਦ ਹੋਏ ਨੇ। ਸੋ ਮੈਂ ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧ ਰੱਖਦਾ। ਸ਼ੁਰੂ ਤੋਂ ਹੀ ਪੁਲਿਸ ਦੇ ਵਿੱਚ ਵੀ ਦੇਸ਼ ਦੀ ਏਕਤਾ, ਅਖੰਡਤਾ, ਅਮਨ ਸ਼ਾਂਤੀ, ਭਾਈਚਾਰੇ ਲਈ ਕੰਮ ਕੀਤਾ ਅਤੇ ਹੁਣ ਵੀ ਇਸ ਫਰੰਟ ਨੇ ਮੈਨੂੰ ਆਪਣਾ ਸੀਨੀਅਰ ਵਾਈਸ ਪ੍ਰਧਾਨ ਚੁਣਿਆ ਅਤੇ ਜਿਹੜਾ ਕੰਮ ਅਸੀਂ ਅੱਤਵਾਦ ਦੇ ਖਿਲਾਫ ਪੁਲਿਸ 'ਚ ਰਹਿ ਕੇ ਹੋਏ ਕਰਦੇ ਸੀ, ਵਰਦੀ ਪਾ ਕੇ ਕਰਦੇ ਸੀ ਔਰ ਤਨਖਾਹ ਲੈ ਕੇ ਕਰਦੇ ਸੀ, ਹੁਣ ਅਸੀਂ ਉਹ ਬਿਨਾਂ ਵਰਦੀ ਤੋਂ ਬਿਨਾਂ ਤਨਖਾਹ ਤੋਂ ਕਰਾਂਗੇ, ਉਹ ਉਦੋਂ ਵੀ ਵੱਧ ਚੜ੍ਹ ਕੇ ਕਰਾਂਗੇ।
ਮਾਨ ਸਾਹਿਬ, ਇੱਕ ਵੱਡੀ ਜ਼ਿੰਮੇਵਾਰੀ ਹੈ, ਕੋਈ ਖਾਸ ਏਜੰਡੇ ਲੈ ਕੇ ਚੱਲੋ ਵੀ ਕਿਸ ਤਰੀਕੇ ਦੇ ਨਾਲ ਰੂਪਰੇਖਾ ਤਿਆਰ ਹੈ, ਕੰਮ ਦੇਖਣਾ ਆਪਾਂ।
ਦੇਖੋ, ਜਿਹੜਾ ਇਸ ਫਰੰਟ ਦਾ ਨਾਮ ਹੈ ਉਹ ਆਪਣੇ ਆਪ ਹੀ ਇਹਨੂੰ ਡਿਫਾਈਨ ਕਰਦਾ, ਆਲ ਇੰਡੀਆ ਐਂਟੀ ਟੈਰਰਿਸਟ ਫਰੰਟ। ਸਾਡੇ ਭਾਰਤ ਵਰਸ਼ ਨੂੰ, ਸਾਡੇ ਮੁਲਕ ਨੂੰ ਬਹੁਤ ਦੇਰ ਤੋਂ ਜਿਹੜੀਆਂ ਪਾਕਿਸਤਾਨ 'ਚ ਕੁਝ ਸ਼ਕਤੀਆਂ ਬੈਠੀਆਂ ਨੇ, ਇੰਟਰਨੈਸ਼ਨਲ ਲੈਵਲ 'ਤੇ ਹੈਗੀਆਂ, ਜਿਵੇਂ ਕਿ ਇਹ ਪੰਨੂ ਹੋਣੀ ਹੈਗੇ ਨੇ ਜਾਂ ਪਾਕਿਸਤਾਨ 'ਚ ਅੱਤਵਾਦੀ ਬੈਠੇ ਨੇ, ਵਿਦੇਸ਼ਾਂ 'ਚ ਬੈਠੇ ਨੇ, ਉਹ ਸਾਡੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਔਰ ਸਾਡੇ ਬੱਚਿਆਂ ਨੂੰ, ਸਾਡੇ ਮੁੰਡਿਆਂ ਨੂੰ ਹਨੀ ਟਰੈਪ 'ਚ ਫਸਾਉਂਦੇ ਨੇ, ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ, ਫਿਰ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ। ਦੇਸ਼ ਦੇ ਟੁਕੜੇ ਕਰਨਾ ਚਾਹੁੰਦੀਆਂ ਨੇ। ਇਸ ਫਰੰਟ ਦਾ ਜਿਹੜਾ ਮੇਨ ਮੋਟਿਵ ਹੈ, ਆਸ਼ਾ ਹੈ, ਨਿਸ਼ਾਨਾ ਹੈ, ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਕਾਇਮ ਰੱਖਣਾ, ਆਪਸੀ ਭਾਈਚਾਰੇ ਨੂੰ ਕਾਇਮ ਰੱਖਣਾ ਅਤੇ ਅਮਨ ਸ਼ਾਂਤੀ ਨੂੰ ਬਣਾਏ ਰੱਖਣਾ। ਉਹਦੇ ਲਈ ਇਹ ਬਹੁਤ ਅੱਛਾ ਕੰਮ ਕਰ ਰਹੇ ਨੇ ਅਤੇ ਜਿਹੜੇ ਅੱਜ ਮੈਂ ਇਹਨਾਂ ਨੂੰ ਜੁਆਇਨ ਕੀਤਾ, ਸੋ ਮੈਂ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਵਾਂਗਾ ਔਰ ਅਸੀਂ ਆਪਣੇ ਮੁਲਕ ਦੀ, ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਕੁਰਬਾਨ ਹੋਣ ਤੱਕ ਜਾਵਾਂਗੇ।
ਆਨੰਦ ਸਾਹਿਬ, ਜਦੋਂ ਅਜਿਹੇ ਅਨਸਰਾਂ ਦੇ ਨਾਲ ਮੱਥਾ ਲਾਉਣਾ ਪੈਂਦਾ ਤਾਂ ਫਿਰ ਆਪਣੇ ਆਪ ਹੀ ਤਿਆਰ ਰਹਿਣਾ ਪੈਂਦਾ ਆ। ਤੁਹਾਨੂੰ ਪਹਿਲਾਂ ਵੀ ਕਈ ਵਾਰ ਥ੍ਰੈਟ ਵਗੈਰਾ ਆਈਆਂ ਨੇ, ਤਾਂ ਤਿਆਰ ਹੋ ਇਹਦੇ ਲਈ?
ਮੈਂ ਤਾਂ ਸਮਝੋ ਵੀ ਪਹਿਲਾਂ ਤੋਂ ਹੀ ਤਿਆਰ ਹੈ। ਜਦੋਂ ਅਸੀਂ ਪੁਲਿਸ 'ਚ ਰਹੇ ਹਾਂ, ਅਸੀਂ ਬਹੁਤ ਦਲੇਰੀ ਨਾਲ ਕੰਮ ਕੀਤਾ ਔਰ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰੇ ਨੂੰ ਕਾਇਮ ਰੱਖਣ ਵਾਸਤੇ, ਜਿਵੇਂ ਪਹਿਲਾਂ ਕਿਹਾ, ਅਸੀਂ ਮੇਰੇ ਪਰਿਵਾਰ ਨੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਨੇ ਤੇ ਅਸੀਂ ਅੱਜ ਵੀ ਤਿਆਰ ਹੈ ਹਰ ਸਿਚੁਏਸ਼ਨ ਨੂੰ ਫੇਸ ਕਰਨ ਵਾਸਤੇ। ਲੇਕਿਨ ਅਸੀਂ ਆਪਣੇ ਪਿਆਰੇ ਮੁਲਕ ਭਾਰਤ ਨੂੰ, ਸਾਡੇ ਰੰਗਲੇ ਪੰਜਾਬ ਨੂੰ ਇੱਥੇ ਕੋਈ ਵੀ ਕਿਸੇ ਕਿਸਮ ਦੀ ਅੱਤਵਾਦੀ ਗਤੀਵਿਧੀ ਨਹੀਂ ਕਰਨ ਦਿਆਂਗੇ ਔਰ ਇਹਨੂੰ ਕਾਲੀ ਨਜ਼ਰ ਤੋਂ ਬਚਾ ਕੇ ਰੱਖਾਂਗੇ।
ਤੁਹਾਨੂੰ ਲੱਗਦਾ ਕਿ ਅੱਜ